ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ lekh ਵੀਡੀਓ ਬਾਰੇ। ਵੀਡੀਓ ਵਿੱਚ ਤੁਸੀਂ ਦੇਖਿਆ ਹੈ ਕਿ ਸੰਦੀਪ ਨੇ ਜੋ ਫੈਸਲਾ ਲਿਆ ਹੈ ਦੁਕਾਨ ਤੇ ਲੱਗਣ ਦਾ, ਉਸਨੇ ਸੋਚਿਆ ਹੈ ਕਿ ਮੈਂ ਹੁਣ ਕਿਸੇ ਤੇ ਡਿਪੈਂਡ ਨਹੀਂ ਰਹਿਣਾ। ਪਰ ਉਧਰ ਸੰਦੀਪ ਦਾ ਫਿਰ ਤੋਂ ਰਿਸ਼ਤਾ ਪੱਕਾ ਹੋ ਰਿਹਾ ਹੈ ਤੇ ਸੰਦੀਪ ਦੀ ਮੁਲਾਕਾਤ ਦੁਕਾਨ ਤੇ ਕਵਲ ਨਾਲ ਵੀ ਹੁੰਦੀ ਆ। ਆਪਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦੇਵਾਂਗੇ, ਵੀਡੀਓ ਨੂੰ ਪੂਰੀ ਵੇਖਿਓ। ਜਿਵੇਂ ਕਿ ਸੰਦੀਪ ਬਹੁਤ ਟੈਨਸ਼ਨ ਵਿੱਚ ਹੁੰਦੀ ਆ, ਉਹ ਸੋਚਦੀ ਆ ਕਿ ਮੈਂ ਆਪਣੀ ਧੀ ਗੁਰਮੇਹਰ ਨੂੰ ਲੈ ਕੇ ਕਿੱਥੇ ਜਾਵਾਂਗੀ, ਇਸ ਤੋਂ ਚੰਗਾ ਏ ਕਿ ਮੈਂ ਕੋਈ ਨਾ ਕੋਈ ਨੌਕਰੀ ਹੀ ਕਰ ਲਵਾਂ। ਉਹ ਜੀਤਾ ਨੂੰ ਮਨਾ ਲੈਂਦੀ ਆ ਤੇ ਜੀਤਾ ਸੋਨੂ ਨੂੰ ਮਨਾ ਲੈਂਦੀ ਆ। ਪਹਿਲਾਂ ਤਾਂ ਸੋਨੂ ਇਹ ਸੋਚਦਾ ਏ ਕਿ ਜੇ ਮੈਂ ਇਸ ਨੂੰ ਬਾਹਰ ਕਿਤੇ ਨੌਕਰੀ ਲਈ ਭੇਜਿਆ ਤੇ ਲੋਕੀ ਸਾਨੂੰ ਗੱਲਾਂ ਕਰਨਗੇ, ਪਰ ਜੀਤਾ ਸੋਚਦੀ ਆ ਕਿ ਇਹ ਵਿਹਲੀ ਬਹਿਣ ਨਾਲੋਂ ਚੰਗਾ ਏ ਕਿ ਆਪਣਾ ਖਰਚਾ ਆਪੇ ਚੁੱਕ ਲਵੇ, ਨਾਲੇ ਘਰ ਦੇ ਵੀ ਸਾਰੇ ਕੰਮ ਉਹ ਕਰਦੀ ਆ। ਜਦ ਸੰਦੀਪ ਸੋਨੂ ਦੇ ਨਾਲ ਦੁਕਾਨ ਤੇ ਦੁਕਾਨਾਂ ਤੇ ਕੰਮ ਕਰਨ ਬਾਰੇ ਪਤਾ ਕਰਨ ਲਈ ਜਾਂਦੀ ਆ ਤੇ ਉਸਨੂੰ ਇੱਕ ਦੁਕਾਨ ਤੇ ਹਾਂ ਵੀ ਹੋ ਜਾਂਦੀ ਆ। ਪਰ ਸੰਦੀਪ ਨੇ ਇਹ ਕਦੇ ਵੀ ਨਹੀਂ ਸੋਚਿਆ ਸੀ ਕਿ ਉਸਦੀ ਮੁਲਾਕਾਤ ਕਵਲ ਨਾਲ ਦੁਬਾਰਾ ਤੋਂ ਹੋਵੇਗੀ। ਕਵਲ ਵੀ ਉਸ ਦੁਕਾਨ ਤੇ ਸਮਾਨ ਖਰੀਦਣ ਲਈ ਆਇਆ ਹੁੰਦਾ ਹੈ। ਸੰਦੀਪ ਉਸਨੂੰ ਵੇਖ ਕੇ ਹੈਰਾਨ ਹੁੰਦੀ ਆ। ਉਹ ਸੋਚਦੀ ਆ, ਇਸ ਨੂੰ ਮੈਂ ਕਿਤੇ ਨਾ ਕਿਤੇ ਜ਼ਰੂਰ ਦੇਖਿਆ ਏ। ਪਰ ਜਦ ਕਵਲ ਉਸਨੂੰ ਪਹਿਚਾਣ ਲੈਂਦਾ ਏ ਤੇ ਦੱਸਦਾ ਏ ਕਿ ਮੈਂ ਇੱਕ ਵਾਰ ਤੁਹਾਨੂੰ ਲਿਫਟ ਦਿੱਤੀ ਸੀ, ਤੇ ਫਿਰ ਸੰਦੀਪ ਨੂੰ ਚੇਤਾ ਆਉਂਦਾ ਏ ਕਿ ਇਸਦੀ ਮੰਮੀ ਵੀ ਨਾਲ ਸੀ। ਪਰ ਸੰਦੀਪ ਉਸਨੂੰ ਧੰਨਵਾਦ ਕਰਨ ਤੋਂ ਇਲਾਵਾ ਜ਼ਿਆਦਾ ਬੁਲਾਉਂਦੀ ਨਹੀਂ ਤੇ ਕਵਲ ਬਹੁਤ ਹੈਰਾਨ ਹੁੰਦਾ ਏ ਕਿ ਇਹ ਚੰਗੇ ਚੰਗੇ ਭਲੇ ਘਰ ਦੀ ਕੁੜੀ ਲੱਗਦੀ ਆ, ਪਰ ਦੁਕਾਨਾਂ ਤੇ ਕੰਮ ਕਰ ਰਹੀ ਆ ਥੋੜ੍ਹੇ ਜਿਹੇ ਪੈਸਿਆਂ ਲਈ। ਉਹ ਸੰਦੀਪ ਦੇ ਬਾਰੇ ਜਾਣਨਾ ਚਾਹੁੰਦਾ ਏ, ਪਰ ਸੰਦੀਪ ਡਰਦੀ ਆ ਕਿ ਮੈਂ ਕਿਸੇ ਨੂੰ ਨਹੀਂ ਬੁਲਾਉਣਾ, ਕਿਉਂਕਿ ਉਸਨੂੰ ਪਤਾ ਏ ਕਿ ਉਸਦਾ ਭਰਾ ਸੋਨੂ ਬਹੁਤ ਸ਼ੱਕ ਕਰਦਾ ਏ ਤੇ ਜੇ ਉਹ ਕਿਸੇ ਨਾਲ ਗੱਲ ਕਰੇਗੀ ਤੇ ਉਸਦਾ ਕੰਮ ਕਰਨਾ ਔਖਾ ਹੋ ਜਾਏਗਾ। ਇਸ ਕਰਕੇ ਉਹ ਇਗਨੋਰ ਕਰਨ ਦੀ ਕੋਸ਼ਿਸ਼ ਕਰਦੀ ਆ। ਕਵਲ ਬਹੁਤ ਹੈਰਾਨ ਹੁੰਦਾ ਏ ਕਿ ਕਿੰਨੀ ਧੀਰਜ ਵਾਲੀ ਕੁੜੀ ਆ ਜੋ ਕਿ ਕਿਸੇ ਬੇਗਾਨੇ ਨਾਲ ਗੱਲ ਵੀ ਨਹੀਂ ਕਰਨਾ ਚਾਹੁੰਦੀ। ਉਧਰ ਪਿੰਕੀ ਘਰ ਛੱਡ ਕੇ ਚਲੀ ਜਾ ਚੁੱਕੀ ਆ ਤੇ ਉਹ ਆਸ਼ਿਕ ਦੇ ਨਾਲ ਘੁੰਮਣ ਲੱਗਦੀ ਆ ਤੇ ਉਸਦਾ ਭਰਾ ਸੋਚਦਾ ਏ ਕਿ ਇਸਦੇ ਸਹੁਰਿਆਂ ਨੇ ਮੈਨੂੰ ਝੂਠ ਬੋਲਿਆ ਏ, ਤੇ ਇਸ ਕਰਕੇ ਉਹ ਸੋਚਦਾ ਏ ਕਿ ਕਵਲ ਨੇ ਹੀ ਕੁਝ ਨਾ ਕੁਝ ਕਰ ਦਿੱਤਾ ਏ ਉਸਦੀ ਭੈਣ ਨੂੰ ਤੇ ਉਹ ਉਸਦੇ ਉੱਤੇ ਹੀ ਪਰਚਾ ਕਰਾਉਣਾ ਚਾਹੁੰਦਾ ਏ। ਇਸ ਕਰਕੇ ਉਹ ਪਿੰਡ ਦੇ ਸਰਪੰਚ ਤੇ ਹੋਰ ਬੰਦਿਆਂ ਨੂੰ ਲੈ ਕੇ ਉਹਨਾਂ ਦੇ ਪਿੰਡ ਪਹੁੰਚ ਜਾਂਦੇ ਆ, ਪਰ ਕਵਲ ਘਰ ਨਹੀਂ ਹੁੰਦਾ, ਉਸਦੀ ਮੰਮੀ ਹੀ ਘਰੇ ਮਿਲਦੀ ਆ ਤੇ ਪਿੰਡ ਦੇ ਜੋ ਕਿ ਬੰਦੇ ਉਹਨਾਂ ਨੇ ਨਾਲ ਖੜ੍ਹੇ ਹੁੰਦੇ ਆ, ਉਹਨਾਂ ਨੂੰ ਕਵਲ ਦੀ ਮੰਮੀ ਸਾਰਾ ਸੱਚ ਦੱਸਦੀ ਆ।
ਪਰ ਉਸਦਾ ਭਰਾ ਇਹ ਗੱਲ ਤੇ ਯਕੀਨ ਨਹੀਂ ਕਰਦਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਕੇ ਜਾਇਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।